ਲਓ ਵੀ ਮਿੱਤਰੋ, ਮੈਂ ਤੁਹਾਡਾ ਆਪਣਾ Khosa pb30 ਤੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਬਈ ਜਹਾਜ਼ ਟਰੈਕਟਰ ਆਪਣਾ ਫੇਵਰੇਟ ਹੈ ਵੀ ਬਈ। ਜਿਸ ਦਿਨ ਦਾ ਆਇਆ, ਵੀਡੀਓ ਤਾਂ ਆਪਾਂ ਇੱਕ ਦੋ ਪਹਿਲਾਂ ਬਣਾਈਆਂ ਸੀ, ਪਰ ਅੱਜ ਅੰਕਲ ਕੋਲੇ ਟਾਈਮ ਸੀਗਾ ਤੇ ਚਾਚੇ ਨੂੰ ਕੀਤੀ ਫੋਨ ਆਪਾਂ ਤੇ ਅੰਕਲ ਕੋਲੇ ਪਹੁੰਚ ਗਏ ਤੇ ਅੰਕਲ ਦੇ ਘਰੇ। ਤੇ ਆਪਾਂ ਇਹਦਾ ਕਰਾਂਗੇ ਬਾਈ full review, ਅੰਕਲ ਦੇ ਜ਼ਬਾਨੀ ਸੁਣਾਂਗੇ ਸਾਰੀਆਂ, ਇੱਧਰ ਜਾਣਕਾਰੀ ਵੀ ਲਵਾਂਗੇ। ਇੱਕ ਅੰਕਲ ਨਾਲ ਮਸ਼ੀਨ ਲਿਆਇਆ, ਉਹਦੇ ਬਾਰੇ ਵੀ ਆਪਾਂ full review ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਜੀ।
ਹੋਰ ਅੰਕਲ ਜੀ, ਠੀਕ ਠਾਕ ਹੋ?
ਹਾਂ, ਚੜ੍ਹਦੀ ਕਲਾ ਜੀ।
ਤੇ ਅੰਕਲ ਜੀ ਦੇਖੋ, ਪਹਿਲਾਂ ਤਾਂ ਸਾਰਿਆਂ ਨਾਲੋਂ ਤੁਹਾਡਾ ਸਾਡੇ ਕੋਲੋਂ thanks ਵੀ ਤੁਸੀਂ ਟਾਈਮ ਕੱਢਿਆ ਵੀਡੀਓ ਬਣਾਉਣ ਵਾਸਤੇ, ਤੇ ਦੂਜਾ ਚਾਚੇ ਦਾ ਵੀ ਜਿਹੜਾ ਆਪਾਂ ਨੂੰ ਲੈ ਕੇ ਆਇਆ ਇੱਥੇ। ਤੇ ਪਲੱਸ ਅੰਕਲ ਵੀ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਆਪਣਾ ਇਹ ਟਰੈਕਟਰ ਆਪਾਂ ਕਦੋਂ ਲੈ ਕੇ ਆਂਦਾ ਹੈ?
ਇਹ ਵੈਸੇ ਤਾਂ ਜੀ ਆਪਾਂ 2 ਤਰੀਕ ਨੂੰ ਮਿਲਿਆ ਜੀ ਹਲੇ ਟਰੈਕਟਰ।
ਠੀਕ ਹੈ ਜੀ।
ਹਾਂ, ਦਾ ਲਾਂਚ ਦਾ ਕੰਪਨੀ ਨੇ 10 ਨੂੰ।
ਹਾਂ, ਲਾਂਚ ਬਾਅਦ ਚ ਕੀਤਾ ਜੀ, ਮੈਂ ਦੇਖਿਆ ਸੀਗਾ ਜੀ। ਇਹ ਤੁਸੀਂ ਪਹਿਲੇ ਲਿਆਂਦਾ ਮਤਲਬ ਕਿ?
ਮੈਨੂੰ 2 ਸਾਲ ਹੋ ਗਏ ਜੀ ਕੰਪਨੀ ਦੇ ਮਗਰ ਫਿਰਦਿਆਂ ਨੂੰ ਜੀ।
ਅੱਛਾ, ਪਹਿਲਾਂ ਹੀ ਫਿਰਦੇ ਹੋ ਤੁਸੀਂ?
ਹਾਂ, ਮੈਂ ਨੋਇਡਾ ਵੀ ਜਾ ਕੇ ਆਇਆ ਜੀ।
ਠੀਕ ਆ, ਠੀਕ ਆ।
ਬਾਹਰ ਦੇ ਐਕਸਪੋਰਟ ਟਰੈਕਟਰ ਖੜ੍ਹੇ ਸੀ, ਉਹ ਵੀ ਵੇਖ ਕੇ ਆਇਆ।
ਠੀਕ ਆ, ਮਤਲਬ ਪਹਿਲਾਂ ਤੁਸੀਂ ਵੇਖ ਆਂਦਾ ਸੀ ਇਹ?
ਹਾਂ, ਕੰਪਨੀ ਆਂਹਦੇ ਵੀ ਤੁਸੀਂ ਜਦੋਂ ਅਸੀਂ ਲਾਂਚ ਹੀ ਕਰ ਦੇਣਾ, ਫਿਰ ਇਹ ਲੈ ਲਓ। ਫਿਰ ਇਹਨਾਂ ਨੇ ਮੈਨੂੰ, ਮੈਂ ਫਿਰ ਕਿਹਾ ਵੀ ਮੈਨੂੰ ਪਹਿਲਾਂ ਜਲਦੀ ਦਿਓ ਜੀ।
ਠੀਕ ਹੈ, ਠੀਕ ਹੈ।
ਮੈਂ ਇਹਨੂੰ ਤਿਆਰ ਕਰਵਾਉਣਾ ਸੀਗਾ।
ਠੀਕ ਹੈ, ਠੀਕ ਹੈ ਜੀ।
ਸੀਜ਼ਨ ਤੋਂ ਪਹਿਲਾਂ ਮੈਂ ਤਿਆਰ।
ਹਾਂ, ਮਤਲਬ ਉੱਪਰ ਤੁਹਾਡਾ ਮੱਕੀ ਵਾਲਾ ਸੀਜ਼ਨ ਵੀ ਆ ਰਿਹਾ ਸੀਗਾ। ਤੇ ਅੰਕਲ, ਇਸ ਤੋਂ ਪਹਿਲਾਂ ਜਿਵੇਂ ਤੁਹਾਡੇ ਕੋਲ ਕਿਹੜਾ ਟਰੈਕਟਰ ਆ ਵੀ ਜਿਹੜਾ ਤੁਸੀਂ ਇਹਦੇ ਕੰਨੀ, ਹਾਲੈਂਡ ਕੰਨੀ ਆਏ?
ਮੇਰੇ ਕੋਲ ਪਹਿਲਾਂ 3630 ਵੀ ਸੀਗਾ ਜੀ।
ਠੀਕ ਹੈ, ਠੀਕ ਹੈ ਜੀ।
5630 ਵੀ ਹੈਗਾ।
ਅੱਛਾ, 5630 ਵੀ ਹੈਗਾ ਜੀ। ਠੀਕ ਹੈ, ਮਤਲਬ ਹਾਲੈਂਡ ਨਾਲ ਹੀ ਜੁੜੇ ਹੋ ਤੁਸੀਂ ਹੁਣ।
ਜੀ, ਹਾਲੈਂਡ ਨਾਲ ਜੁੜੇ।
ਗੱਲ ਨਿਬੜੀ ਵੀ ਜਿਹੜੇ ਰੰਗ ਦੇ ਫੈਨ ਹੋ ਗਏ ਉਹਦੇ ਵਾਂਗੂ ਤੇ ਉਸੇ ਦੀ ਹੋ ਗਏ। ਤੇ ਅੰਕਲ, ਦਿਓ ਮਾੜੀ ਟਰੈਕਟਰ ਬਾਰੇ ਜਾਣਕਾਰੀ। ਸਭ ਨਾਲੋਂ ਪਹਿਲਾਂ ਇਹ ਦੱਸੋ ਵੀ ਜਿਹੜੇ ਮਗਰਲੇ ਟਾਇਰ ਆ ਕਿੰਨੇ?
18 4 30 ਦੇ ਜੀ, ਕੰਬਾਈਨ ਵਾਲੇ।
18 4 30 ਦੇ ਕੰਬਾਈਨ ਵਾਲੇ।
ਕੰਬਾਈਨ ਵਾਲੇ।
ਤੇ ਇਹਦਾ ਜਿਵੇਂ ਹੁਣ ਮੰਨ ਕੇ ਚੱਲੇ ਉੱਪਰ ਲਿਖਿਆ ਮਾਸਟਰ ਵਰਕ 105 ਹਾਰਸ ਪਾਵਰ।
ਇਹ ਬ੍ਰਾਂਡ ਹੈ ਜੀ, ਇਹ ਕੰਪਨੀ ਦਾ ਬ੍ਰਾਂਡ ਆ, ਇਹ ਬ੍ਰਾਂਡ ਕੱਢਿਆ ਜੀ ਇਹਨਾਂ ਨੇ ਹੁਣ ਲਾਂਚ।
ਅੱਛਾ, ਜਿਹੜਾ ਨਵਾਂ ਹੀ ਲੇਟੈਸਟ ਹੀ ਹੈ। ਮੈਨੂੰ ਲੱਗਦਾ ਇੰਡੀਆ 'ਚ ਹੀ ਪਹਿਲਾਂ ਆਇਆ ਜੀ।
ਇੰਡੀਆ 'ਚ ਪਹਿਲਾ ਟਰੈਕਟਰ ਆਪਾਂ ਨੂੰ ਆਇਆ ਜੀ।
ਇੰਡੀਆ 'ਚ ਪਹਿਲਾਂ ਤੇ ਉਹ ਆਪਣੇ ਘਰੇ ਆਇਆ।
ਆਪਾਂ ਕੱਲ੍ਹ ਕਾਹਦੀ ਕੰਪਨੀ ਤੋਂ ਖੋਹ ਕੇ ਲਿਆਏ ਜੀ।
ਅੱਛਾ, ਅੱਛਾ।
ਕੰਪਨੀ ਨੂੰ ਲਾਂਚ ਵੀ ਮਗਰੋਂ ਕਰ ਦਿੱਤਾ, ਟਰੈਕਟਰ
ਪਹਿਲਾਂ ਹੀ ਲਿਆਂਦਾ ਆਪਾਂ। ਸਹੀ ਗੱਲ ਆ, ਸਹੀ ਗੱਲ ਆ। ਤੇ ਅੰਕਲ, ਇਹਦੀ ਟੈਂਕੀ ਹੈ ਜਿਹੜੀ ਨੀਚੇ ਆ ਗਈ ਇਹਦੀ?
ਇਹ ਜੀ ਇੱਕ ਤਾਂ ਜਿਹੜੀ ਇਹ ਬਲੂ ਕਲਰ ਦੀ ਹੈ ਜੀ, ਇਹ ਤਾਂ ਯੂਰੀਆ ਵਾਲੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਇਹ 'ਚ ਯੂਰੀਆ ਪੈਂਦੀ? ਅੱਛਾ।
ਯੂਰੀਆ ਪੈਂਦੀ ਜੀ ਇਹਦੇ 'ਚ।
ਠੀਕ ਹੈ, ਠੀਕ ਆ।
ਇਹ ਡੀਜ਼ਲ ਵਾਲੀ ਹੈ।
ਤੇ ਅੰਕਲ, ਜਿਵੇਂ ਮਤਲਬ ਕਿੰਨੀ ਯੂਰੀਆ ਪੈਂਦੀ, ਕਿੰਨੇ ਡੀਜ਼ਲ ਨਾਲ?
100 ਕੁ ਲੀਟਰ ਮਗਰ 5 ਕੁ ਲੀਟਰ ਯੂਰੀਆ ਖਾ ਜਾਂਦਾ।
ਠੀਕ ਹੈ, 100 ਲੀਟਰ ਮੈਂ 5 ਮਤਲਬ ਡੀਜ਼ਲ ਖਾ ਜਾਂਦਾ। ਤੇ ਅੰਕਲ, ਜਿਵੇਂ ਤੁਸੀਂ ਚਲਾ ਕੇ ਦੇਖਿਆ ਮਤਲਬ ਇਹ?
ਹਾਂਜੀ, ਕਲਟੀਵੇਟਰਾਂ ਤੇ ਵਾਹ ਕੇ ਦੇਖਿਆ ਜੀ।
ਕੋਈ ਹੈ ਪਰਵਾਹ ਨੂੰ ਝੋਟੇ ਨੂੰ ਕਿ ਨਹੀਂ?
ਨਹੀਂ ਜੀ, ਇਹਨਾਂ ਚੀਜ਼ਾਂ ਨੂੰ ਕੀ ਪਰਵਾਹ ਜੀ, ਉਹ ਹਾਂਜੀ, ਹਾਂਜੀ, ਇਹਨਾਂ ਨੂੰ ਉਹਨਾਂ ਦੀ ਨਹੀਂ ਕੋਈ ਪਰਵਾਹ ਹੈਗੀ।
ਬਣੇ ਤਗੜੇ ਆ ਕਿ ਨਹੀਂ? ਠੀਕ ਹੈ, ਠੀਕ ਹੈ, ਠੀਕ ਹੈ।
ਬਹੁਤ ਜੀ ਇਹਨਾਂ ਦੀ। ਤੇ ਅਸੀਂ ਤਾਂ ਜ਼ਿਆਦਾ ਵੈਸੇ ਤਾਂ ਇਹਦੇ ਤੋਂ ਯੂਪੀ ਦੇ ਵਿੱਚ ਅਸੀਂ ਆਪਦਾ ਸੈਟਿੰਗ ਕਰਨੀ ਸਾਰੀ।
ਅੱਛਾ, ਅੱਛਾ, ਉਧਰ ਹੀ ਕੰਮ ਕਰਵਾਉਣਾ।
ਹਾਂਜੀ, ਹਾਂਜੀ, ਤੇ ਉਹ ਫਿਰ ਸੈਲੀਕਲ ਮਸ਼ੀਨ ਲੈਣ ਵਾਸਤੇ ਇਹਨੂੰ ਜ਼ਿਆਦਾ ਚਲਾਉਣਾ ਜੀ।
ਠੀਕ ਹੈ, ਠੀਕ ਹੈ ਅੰਕਲ। ਮੰਨ ਕੇ ਚੱਲੋ ਵੀ ਜਿਹੜੇ ਆਪਣੀ ਸ਼ੈਲਜ਼ ਵਾਲੀ ਮਸ਼ੀਨ ਆ ਇਹ, ਇਹ ਕਿੰਨੀ PTO ਤੇ ਪਾਵਰ ਚੱਲਣ ਵਾਲੀ ਹੈ ਇਹਦੀ? ਇਹਦੀ ਪਾਵਰ ਕਿੰਨੀ ਹੈ?
90 ਹਾਰਸ ਪਾਵਰ PTO ਚਾਹੀਦੀ।
ਅੱਛਾ, 90 ਹਾਰਸ ਪਾਵਰ PTO ਚਾਹੀਦੀ ਇਹਨੂੰ।
ਪਰ ਇਹਦੀ 91.5 ਹੈ ਜੀ।
ਇਹਦੀ 91.5 ਆ। ਤੇ ਮਤਲਬ ਫੇਰ ਹੀ ਇਹਦੇ ਬਰਾਬਰ ਤੇਲ, ਮੈਂ ਫਿਰ ਵੀ ਇਹਦੀ ਵੱਧ ਆ ਮੰਨ ਕੇ ਚੱਲੋ।
ਵੱਧ ਆ ਜੀ, ਵੱਧ ਆ।
ਠੀਕ ਹੈ, ਠੀਕ ਆ। ਮੰਨ ਕੇ ਚੱਲੋ ਵੀ ਆਪਣਾ ਸਾਰਾ ਵੀ ਮਸ਼ੀਨ ਦੇ ਹਿਸਾਬ ਨਾਲ ਹੀ ਆਪਣਾ ਟਰੈਕਟਰ ਮਿਲ ਗਿਆ। ਜਿਹੜੀ ਮਸ਼ੀਨ ਹੈ, ਇਹ ਅੰਕਲ ਕਿੱਥੋਂ ਮੰਗਾਈ ਆਪਾਂ?
ਇਹ ਵੈਸੇ ਤਾਂ ਨਾਭੇ ਆਪਾਂ ਪ੍ਰੀਤ ਕੰਪਨੀ ਤੋਂ ਲਈ ਹੈ ਜੀ।
ਅੱਛਾ, ਪ੍ਰੀਤ ਕੰਪਨੀ ਤੋਂ ਲਈ। ਇਹ ਹੈ ਮਸ਼ੀਨ
ਬਾਹਰ ਹੈਗੀ, ਬਾਹਰ ਦੀ, ਟਰਕੀ ਦੀ, ਸੈਲੀਕਲ ਦੀ।
ਅੱਛਾ, ਟਰਕੀ ਦੀ ਸੈਲੀਕਲ ਮਸ਼ੀਨ। ਇਹ ਮਸ਼ੀਨ ਲੈਣ ਦਾ ਤੁਹਾਡਾ ਕੀ ਕਾਰਨ ਬਣਿਆ? ਵੀ ਜਿਵੇਂ ਇੱਥੇ ਮਸ਼ੀਨਾਂ ਤੋਂ ਹੋਰ ਵੀ
ਇਹਦੇ ਨਾਲ ਦੀ ਕੁਆਲਿਟੀ ਨਹੀਂ ਹੈਗੀ ਜੀ ਹੋਰ ਕਿਸੇ।
ਕੁਆਲਿਟੀ ਹੈ ਨਹੀਂ।
ਹਾਂ, ਜਿਵੇਂ ਤਿਆਰ ਜਿਹੜਾ ਕੁਤਰਾ ਨਾ ਜੀ ਉਹਦੀ। ਅੱਛਾ। ਹਾਂ, ਜਿਹੜਾ ਮੱਕੀ ਦਾ ਦਾਣਾ।
ਠੀਕ ਆ।
ਉਹਦੇ ਵੀ ਇਹ ਚਾਰ ਪੰਜ ਪੀਸ ਕਰਕੇ ਬਾਹਰ ਕੱਢ।
ਅੱਛਾ, ਉਹਦੇ ਵੀ ਕਰਦੀ ਆ?
ਹਾਂਜੀ, ਉਹਦੇ
ਜਿਵੇਂ ਕਹਿ ਦਈਏ ਵੀ ਕੋਈ ਨਾ ਕੋਈ ਬੀਰ ਮਤਲਬ ਰਹਿ ਜਾਂਦਾ, ਆਪਾਂ ਕਹਿੰਦੇ ਉਹ ਗੱਲ ਕੁਆਲਿਟੀ ਦੀ ਫੁੱਲ ਆ ਜੀ।
ਹਾਂਜੀ, ਕੁਆਲਿਟੀ।
ਤੇ ਤਾਂ ਹੀ ਆਪਾਂ ਇਸ ਤੇ ਪੈਸੇ।
ਇਹਦੇ ਵਿੱਚ ਸੈਟਿੰਗਾਂ ਹੀ ਇੰਨੀਆਂ ਕੁ, ਜਿੱਥੇ ਮਰਜ਼ੀ ਸੈਟਿੰਗ ਕਰ ਲਓ ਜੀ।
ਅੱਛਾ ਜੀ।
ਕੁਤਰਾ ਮੋਟਾ ਪਤਲਾ ਜਿੰਨਾ ਮਰਜ਼ੀ ਕਰ ਲਓ ਜੀ।
ਠੀਕ ਆ, ਮਤਲਬ ਸਾਰੇ।
PTO ਇਹਦੇ ਚ ਤਿੰਨ ਪਾਵਰਾਂ ਨੇ ਜੀ।
ਅੱਛਾ, PTO ਵੀ ਦੇਖੋ ਵੀ ਤਿੰਨ ਪਾਵਰ।
540 ਆ ਜੀ।
ਆਹ ਵੇਖੋ।
750 ਆ ਜੀ, ਥੱਲੇ 1000 ਆ ਜੀ।
ਠੀਕ ਹੈ, ਠੀਕ ਹੈ ਜੀ।
1000 ਆ ਜੀ, ਜਿੰਨਿਆਂ ਕੁ ਜਿਹੜੇ ਹਿਸਾਬ ਨਾਲ ਸਾਨੂੰ ਲੋੜ ਆ, ਅਸੀਂ ਚੱਕਰਾਂ ਦੀ ਉਸ ਚੱਕਰ ਤੇ ਕਰ ਲੈਂਦੇ।
ਇਹ ਵੀ ਜਿੰਨਾ ਕੁ ਲੋੜ ਆ, ਉਸ ਹਿਸਾਬ ਨਾਲ ਅਸੀਂ ਕਰ ਲੈਂਦੇ ਆ। ਵੀ ਇਹ ਨਹੀਂਗਾ ਵੀ ਮਤਲਬ ਇਹ ਨਹੀਂ ਪਤਾ ਉੱਤੇ ਬੈਠਾ ਸਿਸਟਮ ਆ ਕੇ ਕਰਕੇ PTO ਪਾ ਲਓ, ਮਤਲਬ ਫੁੱਲ ਮਤਲਬ।
ਯਾਨੀ ਕਿ ਇਹ ਟਰੈਕਟਰ ਦੀ ਮਸ਼ੀਨ ਨਾਲ ਇੰਨੀ ਕੁ ਸੈਟਿੰਗ ਆ ਨਾ ਜੀ।
ਠੀਕ ਹੈ, ਠੀਕ ਹੈ ਜੀ।
ਵੀ ਸਭ ਨਾਲੋਂ ਪੁੱਟ ਕੰਮ ਦੀ ਇਹ ਜ਼ਿਆਦਾ ਕੱਢੂਗਾ ਜੀ।
ਠੀਕ ਹੈ, ਠੀਕ ਹੈ, ਮਤਲਬ ਇਹ ਨਹੀਂ।
ਟਰੈਕਟਰ 'ਚ ਵੀ ਉਵੇਂ PTO ਦੀਆਂ ਤਿੰਨ ਸਪੀਡਾਂ ਨੇ ਜੀ।
ਇਹ ਟਰੈਕਟਰ 'ਚ, ਇਹ ਟਰੈਕਟਰ ਦੀ PTO ਜੀ ਉਹ ਉੱਪਰੋਂ ਚੇਂਜ ਹੋ ਜਾਂਦੀ ਹੈ ਇਹਦੇ?
ਉਹ ਇਲੈਕਟ੍ਰੋਨਿਕ ਬਟਨ ਹੀ ਹੈ।
ਉਸ ਬਟਨ ਹੀ ਲੱਗਿਆ ਇਹਦੇ।
ਬਟਨ ਹੀ ਲੱਗਿਆ ਜੀ।
ਵੀ ਉੱਪਰ ਬੈਠੇ ਨਹੀਂ, ਮਤਲਬ ਚੱਕਰ ਵੱਧ ਘੱਟ ਕਰ ਲਏ।
ਵੱਧ ਘੱਟ ਕਰ ਲੈਣੇ।
ਵੀ ਠੀਕ ਆ, ਵੀ ਮਤਲਬ ਸੌਖਾ ਕੰਮ ਹੀ ਕਰਤਾ ਸਾਰਾ। ਵੀ ਇਹ ਟਰੈਕਟਰ ਮਤਲਬ ਇੱਕ ਹੈ ਵੀ CRD engine ਦੇ ਵਿੱਚ ਆ। ਤੇ ਬਾਕੀ ਜਿਹੜਾ ਹੁਣ ਮੰਨ ਕੇ ਚੱਲੋ ਵੀ ਤੁਸੀਂ ਚਲਾਉਣ ਵਾਸਤੇ ਇਹਨੂੰ ਪੂਰਾ ਰੈਡੀ ਕਰਤਾ ਜੀ?
ਓਕੇ ਜੀ, ਓਕੇ।
ਠੀਕ ਆ, ਠੀਕ ਆ। ਵੀ ਹੁਣ ਮਤਲਬ ਤਿਆਰ ਆ ਬਿੱਲ। ਤੇ ਬਾਕੀ ਆਪਣਾ ਮੰਨ ਕੇ ਚੱਲੋ ਐਡਰੈਸ ਦੱਸੋ ਜੀ, ਇਹ ਕਿੱਥੇ ਖੜਾ ਹੈ, ਕੀ ਆ, ਮਤਲਬ ਫੋਨ ਨੰਬਰ ਵੀ ਦਿਓ ਵਿੱਚ, ਜੇ ਕਿਸੇ ਨੇ ਮੱਕੀ ਦਾ ਵੀ ਅਚਾਰ ਪਵਾਉਣਾ ਹੋਵੇ ਤਾਂ ਅੰਕਲ ਨੂੰ ਜ਼ਰੂਰ ਫੋਨ ਕਰਿਓ। ਅੰਕਲਾਂ ਦਾ ਵੀ ਰੇਟ ਨਾ ਵੇਖੋ, ਕੁਆਲਿਟੀ ਵੇਖੋ।
ਹਾਂਜੀ, ਹਾਂਜੀ।
ਜੋ ਤੁਸੀਂ ਇਹ ਕੁਆਲਿਟੀ ਲੈਣਾ, ਜਿਵੇਂ ਡੇਅਰੀ ਫਾਰਮਾਂ ਦੀ ਹੁੰਦੀ ਮੰਗ ਵੀ ਤੇ ਕੁਆਲਿਟੀ ਲੈਣੀ ਹੈ ਜੀ ਸੈਲਰ ਦੀ, ਜਿਵੇਂ ਕੁਆਲਿਟੀ ਦੇਖੋ ਅੰਕਲ ਕਹਿੰਦੇ ਵੀ। ਬਾਕੀ ਅੰਕਲ ਦਾ ਐਡਰੈਸ ਦੱਸ ਦਿੰਦੇ ਅੰਕਲ।
ਮੈਂ 7 ਲੱਖ ਰੁਪਈਆ ਮਸ਼ੀਨ ਤੇ ਵੱਧ ਲਾਇਆ ਜੀ।
ਹਾਂ, ਉਹ ਤੁਸੀਂ
ਕੁਆਲਿਟੀ ਵਾਸਤੇ ਲਾਇਆ ਵੀ ਕੁਆਲਿਟੀ ਵਧੀਆ ਦੇਣੀ ਹੈ।
ਵੀ ਪੈਸੇ ਨਹੀਂ ਦੇਖੇ, ਵੀ ਕੁਆਲਿਟੀ ਦੇਣੀ ਆਪਾਂ।
ਪਿੰਡ ਮੇਰਾ ਧਗਾਣਾ ਜੀ, ਭੁਪਿੰਦਰ ਸਿੰਘ ਖਾਲਸਾ ਮੇਰਾ ਨਾਂ ਹੈ।
ਠੀਕ ਹੈ ਜੀ, ਠੀਕ ਹੈ ਜੀ, ਭੁਪਿੰਦਰ ਸਿੰਘ ਖਾਲਸਾ।
9878680101 ਨੰਬਰ ਆ ਮੇਰਾ ਜੀ।
ਜੋ ਵੀ ਨੰਬਰ ਵੀ ਬਾਕੀ ਆਪਾਂ ਥੱਲੇ ਲਿਖ ਕੇ ਵੀ ਦੇਵਾਂਗੇ ਨੰਬਰ।
ਹਾਂਜੀ।
ਤੇ ਬਾਕੀ ਅੰਕਲ, ਜਿਹੜਾ ਆਪਾਂ ਟਰੈਕਟਰ ਦੇ ਵਿੱਚ ਚੇਂਜਸ ਕੀ ਕਰਨਾ ਪਿਆ ਮੱਕੀ ਦੀ, ਮਤਲਬ ਫਿੱਟ ਕਰਨ ਵਾਸਤੇ ਮਸ਼ੀਨ?
ਉਹ ਬੈਕ ਸਟੀਅਰਿੰਗ ਲਵਾਉਣਾ ਪਿਆ ਜੀ ਸਾਨੂੰ।
ਅੱਛਾ, ਬੈਕ ਸਟੀਅਰਿੰਗ ਆ, ਦੇਖੋ ਜੀ।
ਸਟੀਅਰਿੰਗ ਲਵਾਉਣਾ ਪਿਆ ਜੀ, ਪੈਡਲ ਲਵਾਉਣੇ ਪਏ ਜੀ, ਤੇ ਜਿਹੜੀ ਇਹਨੇ ਕਨੈਕਸ਼ਨ ਹਾਈਡ੍ਰੋਲਿਕ ਸਿਸਟਮ ਦੇ ਜੀ, ਉਹ ਸਾਰਾ ਅਗਲੇ ਸਟੀਅਰਿੰਗ ਦੇ ਨਾਲ ਕਰਤੇ ਜੀ।
ਠੀਕ ਆ ਅੰਕਲ, ਵੈਸੇ ਇੱਕ ਗੱਲ ਆ ਵੀ ਮੈਂ ਕਰਿਆ ਨਾ ਵੀ ਐਡਾ ਪ੍ਰੋਜੈਕਟ, ਐਡੇ ਟਰੈਕਟਰ ਤੇ ਵੈਸੇ ਵੀ ਕੋਈ ਇਹਦੇ ਕੋਈ ਛੇਤੀ ਹੱਥ ਨਹੀਂ ਲਾਉਣ ਦਿੰਦਾ, ਤੇ ਐਡਾ ਮਿਸਤਰੀ ਨੂੰ ਕਰਕੇ ਮਤਲਬ ਫੜਾ ਕੇ ਲਵਾਉਣਾ ਇੱਕ ਬਹੁਤ ਵੱਡੀ ਚੀਜ਼ ਆ, ਹਨਾ?
ਇਹ ਸਾਡੇ ਮਿਸਤਰੀ ਨਹੀਂ ਜੀ, ਸਾਡਾ ਭਰਾ ਜੀ।
ਅੱਛਾ, ਸਾਡਾ ਭਰਾ।
ਕਰਕੇ ਦਿੱਤਾ ਜੀ।
ਤੇ
ਸਾਨੂੰ ਵੀ ਸ਼ੌਂਕ ਆ।
ਅੱਛਾ ਅੱਛਾ।
ਵੀ ਚੀਜ਼ ਜਿਹੜੀ ਵਧੀਆ ਰੱਖਣੀ ਉਹਨੂੰ ਵਧੀਆ ਹੀ ਤਾਂ ਪੇਂਟ ਵੀ ਟੂਕੇ ਕੇ ਕਰਵਾਇਆ ਜੀ।
ਠੀਕ ਆ।
ਹਾਂਜੀ, ਪਰ ਅਸੀਂ ਆਖਿਆ ਸੀਗਾ ਵੀ ਇਹਨੂੰ ਅਸੀਂ ਸਾਰੇ ਹਰੇਕ ਚੀਜ਼ ਖੁੱਲ੍ਹਦੀ ਕੀਤੀ ਆ।
ਤੁਸੀਂ ਖੁੱਲ੍ਹਦੀ ਕੀਤੀ।
ਟਰੈਕਟਰ ਦੀ ਚੀਜ਼ ਨੂੰ ਨਹੀਂ ਅਸੀਂ ਛੇੜਿਆ ਜੀ।
ਇਹ ਟਰੈਕਟਰ ਨੂੰ ਕੁਝ ਨਹੀਂ
ਟਰੈਕਟਰ ਦਾ ਪਾਰਟਸ ਅਸੀਂ ਇੱਕ ਵੀ ਨਹੀਂ ਛੇੜਿਆ ਜੀ।
ਠੀਕ ਆ। ਤੇ ਕਨੈਕਸ਼ਨ ਹੀ ਕੀਤੇ।
ਬਸ ਕਨੈਕਸ਼ਨ ਹੀ ਕੀਤੇ ਜੀ ਇਕੱਲੇ। ਇਹਨਾਂ ਨੂੰ ਨੌਲੇਜ ਹੀ ਇੰਨੀ ਕੁ ਆ ਵੀ ਇਹਨਾਂ ਨੇ ਕਨੈਕਸ਼ਨ ਹੀ ਇਸ ਹਿਸਾਬ ਨਾਲ ਕੀਤੇ ਆ ਵੀ ਕੋਈ ਖੋਲ੍ਹਣ ਦੀ ਜ਼ਿਆਦਾ ਲੋੜ ਹੀ ਨਹੀਂ ਪਈ।
ਲਓ ਵੀ ਕੋਲੇ ਖੜੇ ਵੀ Sandhu Workshop ਰੁਪਾਣਾ ਵਾਲਾ ਚਾਚਾ ਆਪਣਾ। ਤੇ ਚਾਚਾ ਵੀ ਮਾੜੀ ਜਿਹੀ ਦੇ ਜਾਣਕਾਰੀ ਵੀ ਤੂੰ ਮਤਲਬ ਜੇ ਸਿਸਟਮ ਕੋਚਾ ਮਤਲਬ ਜਿਵੇਂ CRD engine ਸੀ, ਕੋਈ ਦਿੱਕਤ ਆਈ ਤੈਨੂੰ?
ਨਹੀਂ, ਕੋਈ ਦਿੱਕਤ ਨਹੀਂ ਆਈ CRD।
ਠੀਕ ਆ, ਕੋਈ ਦਿੱਕਤ ਨਹੀਂ ਆਈ ਹੈ।
ਕੋਈ ਦਿੱਕਤ ਨਹੀਂ ਆਈ। ਅਸੀਂ ਉਹ ਕੋਈ ਤਾਰ ਨੂੰ ਛੇੜਿਆ ਹੀ ਨਹੀਂ।
ਅੱਛਾ, ਕਿਸੇ ਚੀਜ਼ ਨੂੰ ਛੇੜਿਆ ਹੀ ਨਹੀਂ।
ਕਿਸੇ ਚੀਜ਼ ਨੂੰ ਛੇੜਿਆ ਨਹੀਂ, ਅਸੀਂ ਜੈਨੂਅਨ ਫਿਟਿੰਗ ਕੀਤੀ ਹੈ।
ਠੀਕ ਆ, ਠੀਕ ਆ।
ਪਿੱਛੋਂ ਕੰਪਨੀ ਦੀ ਫਿਟਿੰਗ ਆਉਂਦੀ ਉਵੇਂ ਕੀਤੀ ਹੈ।
ਅੱਛਾ, ਉਵੇਂ ਕਰਤੀ ਆ।
ਹਾਂ।
ਵੀ ਇਹ ਨਹੀਂ ਹੁਣ ਮੈਂ
ਜਦੋਂ ਵੀ ਤੁਸੀਂ ਸਟੀਅਰਿੰਗ ਲਾਹ ਕੇ ਰੱਖਣਾ ਲਾਹ ਦਿਓ, ਕੋਈ ਦਿੱਕਤ ਨਹੀਂ।
ਅੱਛਾ, ਲਾਹ ਕੇ ਪਾਸੇ ਰੱਖ ਵੀ ਦਿਓ, ਕੋਈ ਦਿੱਕਤ।
ਪੱਟਣ ਦੀ ਲੋੜ, ਕੁਛ ਨਹੀਂ ਕਰਨ ਦੀ ਲੋੜ।
ਠੀਕ ਹੈ, ਠੀਕ ਆ। ਮੰਨ ਕੇ ਇੱਕ ਚੀਜ਼ ਹੋਰ ਵੇਖੀ ਮੈਂ, ਵੇਖੋ ਫਿਟਿੰਗ ਬਹੁਤ ਸੋਹਣੀ ਆ। ਵੀ ਇਹ ਨਹੀਂਗਾ ਵੀ ਮੰਨ ਕੇ ਲੱਗ ਜਦੋਂ ਐਂ ਲੱਗਦਾ ਵੀ ਨਵੀਂ ਲਵਾਈ, ਐਂ ਲੱਗਦਾ ਵਿੱਚ ਲੱਗੀ ਹੁੰਦੀ ਹੈ ਇਹਦੇ। ਤੇ ਜਿਵੇਂ ਮੰਨ ਕੇ ਜੇ ਕਿਸੇ ਨੇ ਹੋਰ ਲਵਾਉਣੀ ਹੋਵੇ ਤੁਸੀਂ ਲਾ ਦੋਗੇ?
ਲਾ ਦਿਆਂਗੇ।
ਜੇ ਸਟੀਅਰਿੰਗ ਵਗੈਰਾ ਲਵਾਉਣਾ ਹੋਵੇ ਤੇ ਉਹਦਾ ਤੁਸੀਂ ਆਪਦਾ ਐਡਰੈਸ ਬੋਲ ਦਿਓ ਵਿੱਚ।
Sandhu tractor workshop, ਪਿੰਡ ਰੁਪਾਣਾ।
Sandhu Workshop, ਪਿੰਡ ਰੁਪਾਣਾ ਬਾਈ।
ਹਾਂ, ਸੋਠਾ ਰੋਡ ਨੇੜੇ ਗੈਸ ਏਜੰਸੀ।
ਗੈਸ ਤੇ ਨੰਬਰ ਬੋਲ ਦਿਓ ਜੀ ਆਪਦਾ।
9878649800।
49800। ਬਾਕੀ ਨੰਬਰ ਚਾਚੇ ਦੇ ਵਿੱਚ ਦੇਵਾਂਗੇ। ਬਾਕੀ ਟਰੈਕਟਰ ਬਾਰੇ ਆਪਾਂ ਵੀ ਦੇਖੋ ਵੀ full review ਆਪਾਂ ਤਾਂ ਚੱਲਦੇ ਹੀ ਕਰਦੇ ਹਾਂ ਰਿਵਿਊ ਜੀ, ਆਪਾਂ ਇਹ ਨਹੀਂ ਕਰਦੇ, ਏਜੰਸੀਆਂ ਵਾਲੇ ਵੀ ਵੈਸੇ ਰਿਵਿਊ ਕਰਦੇ ਆ। ਅੰਕਲ ਵੀ ਖੁਸ਼ ਆ ਪੂਰਾ। ਤੇ ਅੰਕਲ ਕਹਿੰਦਾ ਜਿੱਦੇ ਚਲਾਇਆ ਤੇ ਉਦੇ ਹੀ ਅੰਕਲ ਆਪਾਂ ਨੂੰ ਜ਼ਰੂਰ ਸੱਦਿਓ ਤੁਸੀਂ।
ਜ਼ਰੂਰ ਜੀ, ਜ਼ਰੂਰ, ਜ਼ਰੂਰ, ਜ਼ਰੂਰ।
ਤੇ ਆਪਾਂ ਦਿਖਾਵਾਂਗੇ ਸਾਰੇ ਆਪਣੇ ਸਾਥੀਆਂ ਮਿੱਤਰਾਂ ਨੂੰ ਚੱਲਦਾ ਜਹਾਜ਼ ਵਰਗਾ ਟਰੈਕਟਰ ਇਹ। ਚਲੋ ਵੀ ਇੱਕ ਵਾਰੀ ਲੁੱਕ ਦੇਖ ਲਓ। ਇੱਕ ਅੰਕਲ ਆ ਬੈਂਪਰ ਵੀ ਚੇਂਜ ਕਰਾਇਆ ਹੈ ਨਾ?
ਇਹ ਬੰਪਰ ਆਪ ਲਵਾਇਆ ਜੀ।
ਅੱਛਾ ਅੱਛਾ।
ਨਾਲ ਵੇਟ ਥੋੜ੍ਹੇ ਜਿਹੇ ਰਖਾਉਣੇ ਪਏ ਸਾਨੂੰ ਜੀ।
ਠੀਕ ਹੈ, ਵੇਟ ਵੀ।
ਕੁਇੰਟਲ ਦਾ ਬੰਪਰ ਆ ਜੀ।
ਠੀਕ ਹੈ, ਠੀਕ ਹੈ ਜੀ।
ਨਾਲ 80 ਕਿਲੋ ਵੇਟ ਸੀ ਸਾਡੇ ਕੋਲੇ, ਪਹਿਲੇ ਪੁਰਾਣੇ ਟਰੈਕਟਰ ਦੇ ਪਏ ਸੀ ਮਹਿੰਦਰਾ ਦੇ।
ਠੀਕ ਹੈ, ਠੀਕ ਹੈ ਜੀ।
ਰੰਗ ਕਰਵਾ ਕੇ ਲਾਤੇ ਨਾਲ।
ਅੱਛਾ, ਮਤਲਬ ਵੇਟ ਵੂਟ ਫੁੱਲ ਕਰਵਾਤਾ ਜੀ ਕੰਮ।
ਹਾਂਜੀ ਹਾਂਜੀ, ਇਹ ਹੁੱਕ ਪਵਾਤੀ, ਜਦੋਂ ਬੰਨੇ ਗੇੜੇ ਅਸੀਂ ਵੱਢਿਆ ਕਰਾਂਗੇ ਜੀ।
ਠੀਕ ਹੈ ਜੀ।
ਉਦੋਂ ਇੱਥੇ ਟਰਾਲੀ ਪਾ ਲਿਆ ਕਰਾਂਗੇ।
ਇੱਕ ਇਹ ਜੀ ਮਸ਼ੀਨ ਨਾਲ ਕਹਿੰਦੇ ਜੀ ਲੇਬਰ ਦਾ ਬਹੁਤ ਫਾਇਦਾ ਹੁੰਦਾ ਜੀ।
ਮੈਂ ਕਿਹਾ ਜੀ ਲੇਬਰ ਦਾ ਇੰਨਾ ਜੀ, ਜਿਹੜੇ ਸਾਡੇ ਕਿਸਾਨ ਭਰਾਵਾਂ ਨੂੰ ਬੰਨੇ ਵੱਢਣੇ ਪੈਂਦੇ ਸੀ ਪਹਿਲਾਂ।
ਠੀਕ ਹੈ ਜੀ।
ਫੇਰ ਉਹ ਰੁੱਗ ਲਾਉਂਦੇ ਸੀ ਹੱਥਾਂ ਨਾਲ।
ਠੀਕ ਹੈ, ਠੀਕ ਹੈ।
ਬਹੁਤ ਲੇਬਰ ਪੈ ਜਾਂਦੀ, 2000 ਰੁਪਈਆ ਕਿੱਲੇ ਦਾ ਵੀ ਖਾ ਜਾਂਦੀ ਸੀ।
ਬਈ ਅਗਲੇ ਨੂੰ ਕਹਿ
ਬਚਤ ਆ ਜੀ, ਉਹ ਨਹੀਂ ਹੁਣ ਕਿਸਾਨ ਹਾਂਜੀ, ਕੰਬਾਈਨ ਵਾਂਗੂ ਲੱਗੂਗੀ ਸਿੱਧੀ ਜੀ।
ਅਗਲੇ ਨੂੰ ਕਹਦੇ ਪਾਸੇ ਹੋ ਕੇ ਬਹਿ ਜਾਓ। ਠੀਕ ਹੈ ਜੀ। ਹਾਂਜੀ। ਲਓ ਮਿੱਤਰੋ, ਆਪਦੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੀ ਵੀਡੀਓ ਦੱਸਿਆ ਕਰੋ। ਤੇ ਬਾਕੀ ਆਪਾਂ ਚਾਚੇ ਦਾ ਨੰਬਰ ਦਿੱਤਾ ਜਿਹਨੇ ਸਟੀਅਰਿੰਗ ਫਿੱਟ ਕੀਤਾ, ਤੇ ਅੰਕਲ ਨੂੰ ਵੀ ਜੇ ਕਿਸੇ ਨੇ ਅਚਾਰ ਪਵਾਉਣਾ ਹੋਵੇ ਤੇ ਮਸ਼ੀਨ ਵੀ ਵੇਖੋ ਤੁਸੀਂ, ਵੇਖਾ ਹੀ ਦਿੱਤੀ ਤੁਹਾਨੂੰ ਫੁੱਲ, ਤੇ ਫੋਨ ਕਰਿਓ ਜ਼ਰੂਰ ਬਾਈ, ਅਚਾਰ ਪਵਾਇਆ ਸੰਪਰਕ ਕਰਿਓ। ਬਾਕੀ ਅੰਕਲ ਜੇ ਕੋਈ ਮੰਨ ਕੇ ਚੱਲ ਆਪਣੇ ਵੀਡੀਓ ਦੇਖ ਕੇ ਕੋਈ ਅਚਾਰ ਪਵਾਊ, ਉਹਨੂੰ ਮਾੜੀ ਮੋਟੀ ਲੈਸ ਕਰੋਗੇ?
ਹਾਂ, ਜ਼ਰੂਰ ਜੀ, ਜ਼ਰੂਰ।
ਹਾਂ, ਇਹ ਵੀ ਚੀਜ਼ ਹੋ ਸਕਦੀ ਵੀ ਆਪਣੀ ਵੀਡੀਓ ਵੇਖ ਕੇ ਜਿਹੜਾ ਫੋਨ ਕਰੂਗਾ ਉਹਨੂੰ ਅੰਕਲ ਲੈਸ ਵੀ ਕਰੂਗਾ ਥੋੜੀ ਘਣੀ, ਇਹ ਨਹੀਂਗਾ ਵੀ ਮਾਣ ਜ਼ਰੂਰ ਰੱਖੂਗਾ। ਠੀਕ ਆ ਅੰਕਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ।